ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਕਵਿਤਾ ਪੇਸ਼ ਕਰਨ ਲੱਗਿਆ। ਕਵਿਤਾ ਦਾ ਸਿਰਲੇਖ ਹੈ, ਇਹ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ। ਕਵਿਤਾ ਉਸ ਵੇਲੇ ਦੀ ਹੈ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਲੋਧੀ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦੇ ਨੇ ਤੇ ਕੁਝ ਲੜਕੀਆਂ ਇਕੱਠੀਆਂ ਹੋ ਕੇ ਕੱਤ ਰਹੀਆਂ ਨੇ ਤੇ ਉਹਨਾਂ ਨੇ ਕੁਛ ਖਾਣ ਪੀਣ ਦੀ ਖਾਤਰ ਇੱਕ ਆਪਦੀ ਸਹੇਲੀ ਨੂੰ ਭੇਜਿਆ, ਸਖੀ ਨੂੰ ਭੇਜਿਆ ਤੇ ਜਾ ਕੇ ਬਈ ਖਾਣ ਪੀਣ ਨੂੰ ਕੋਈ ਚੀਜ਼ ਲੈ ਕੇ ਆ। ਜਦੋਂ ਆ ਕੇ ਦੇਖਦੀ ਹੈ, ਇਕੱਠ ਬਹੁਤ ਹੈ, ਕੋਈ ਰੌਲਾ ਨਹੀਂ, ਆਪੋ ਆਪਣੀ ਵਾਰੀ ਦੇ ਨਾਲ ਸਭ ਸੌਦਾ ਲੈ ਲੈ ਤੁਰੇ ਜਾਂਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਸਭ ਨੂੰ ਹਿੱਸੇ ਵਹਿੰਦਾ ਜੋ ਵੀ ਸੌਦਾ ਜਿੰਨਾ ਵੀ ਬਣਦਾ ਪੈਸੇ ਦਾ ਦੇ ਰਹੇ ਨੇ ਤੇ ਉੱਥੇ ਟਾਈਮ ਲੱਗ ਜਾਂਦਾ ਲੜਕੀ ਨੂੰ। ਤੇ ਲੜਕੀ ਜਦੋਂ ਸੌਦਾ ਲੈ ਕੇ, ਖਾਣ ਪੀਣ ਦਾ ਸਮਾਨ ਲੈ ਕੇ ਉੱਥੇ ਆਪਦੀਆਂ ਸਖੀਆਂ ਕੋਲੇ ਜਾਂਦੀ ਹੈ ਤੇ ਸਖੀਆਂ ਕਹਿੰਦੀਆਂ ਵੀ ਇੰਨਾ ਟਾਈਮ ਲਾ ਆਂਦਾ। ਤੇ ਸਖੀਆਂ ਨੂੰ ਫਿਰ ਉਹ ਦੱਸਦੀ ਹੈ ਭਾਈ, ਉਸ ਵੇਲੇ ਦੀ ਕਵਿਤਾ ਇਉਂ ਬੇਨਤੀ ਕੀਤੀ ਜਾ ਰਹੀ ਹੈ, ਸੁਣੀਏ ਜੀ।
ਇੱਕ ਲੜਕੀ ਸਖੀਆਂ ਨੂੰ ਕੋਲੇ ਆ ਕੇ ਆਖ ਸੁਣਾਉਂਦੀ, ਗੱਲ ਸੁਣ ਲੋ ਨੀ ਭੈਣੋ, ਜਿਹੜੀ ਮੇਰੇ ਮਨ ਨੂੰ ਭਾਉਂਦੀ। ਮੈਂ ਦੱਸਣ ਲੱਗੀ ਆਂ ਥੋਨੂੰ ਏਸੇ ਗੱਲ ਦੇ ਬਾਰੇ, ਓ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ। ਓ ਵੀਰ ਨਾਨਕੀ ਦਾ, ਓ ਵੀਰ ਨਾਨਕੀ ਦਾ ਜਦ ਦਾ ਪਿੰਡ ਆਪਣੇ ਹੈ ਆਇਆ, ਜੈ ਰਾਮ ਸ਼ਾਹ ਨੇ ਤਾਂ ਉਹਨੂੰ ਹੱਟ ਦੇ ਵਿੱਚ ਬਿਠਾਇਆ। ਉਹਦੇ ਨੂਰੀ ਮੁਖੜੇ ਤੋਂ, ਉਹਦੇ ਨੂਰੀ ਮੁਖੜੇ ਤੋਂ ਭੈਣੋ ਪੈਂਦੇ ਐ ਚਮਕਾਰੇ। ਓ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ। ਉਹ ਵੰਡੀ ਜਾਂਦਾ ਏ ਬੈਠਾ ਹੱਟ ਤੇ ਪਤਾਸੇ ਰਿਉੜੀ, ਉਹ ਸੇਠਾਂ ਵਾਂਗਰ ਨਾ ਪਾਵੇ ਮੱਥੇ ਉੱਪਰ ਤਿਉੜੀ। ਮੈਨੂੰ ਤਾਂ ਲੱਗਦੇ ਐ ਨੀ ਭੈਣੋ, ਮੈਨੂੰ ਤਾਂ ਲੱਗਦੇ ਐ ਭੈਣੋ ਉਹਦੇ ਚੋਜ ਨਿਆਰੇ। ਓ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ।
ਉਹ ਮੋਦੀ ਖਾਨੇ ਮੇ ਬੈਠਾ ਤੇਰਾ ਤੇਰਾ ਬੋਲੇ, ਲੱਗੀ ਹੋਈ ਬਿਰਤੀ ਐ ਉਹ ਅੱਖ ਜਵਾ ਨਾ ਖੋਲ੍ਹੇ। ਮੈਂ ਅੱਖੀਂ ਵੇਖੇ ਐ ਗੱਲਾਂ ਕਰਦੇ ਉਹਦੇ ਬਾਰੇ। ਉਹ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ। ਸੌਦਾ ਪੂਰਾ ਤੋਲਦਾ ਏ, ਸੌਦਾ ਪੂਰਾ ਤੋਲਦਾ ਏ, ਵੱਧ ਨਾ ਘੱਟ ਕਿਸੇ ਨੂੰ ਪਾਵੇ। ਜੋ ਉਸ ਦੇ ਦਰ ਪੁੱਜਾ, ਉਸ ਨੂੰ ਤੋਟ ਕੋਈ ਨਾ ਆਵੇ। ਉਹ ਸਿਫਤਾਂ ਕਰਦੇ ਐ ਬਈ, ਸਿਫਤਾਂ ਕਰਦੇ ਐ ਉਹਦੀਆਂ ਵੇਖੇ ਲੋਕੀ ਸਾਰੇ। ਉਹ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ। ਧੰਨ ਮਾਈ ਹੈ ਉਹਦੀ ਜਿਹਨੇ ਪਰੇ ਅੱਖਾਂ ਤੋਂ ਕਰਿਆ, ਧੰਨ ਜਿਗਰਾ ਉਹਦਾ ਹੈ ਜਿਹਨੇ ਹਊ ਵਿਛੋੜਾ ਜਰਿਆ। ਉਹ ਧੁੰਮਾਂ ਪੈ ਗਈਆਂ ਬਈ, ਧੁੰਮਾਂ ਪੈ ਗਈਆਂ ਭੈਣੋ ਉਹਦੀਆਂ ਪਾਸੇ ਚਾਰੇ। ਉਹ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ। ਇਹ ਨੂਰੀ ਜੋਤ ਕੁੜੇ, ਲੱਗੇ ਪ੍ਰਭੂ ਆਪ ਕਲਾਈ ਹੈ, ਇੰਨੀ ਭੀੜ ਜੁੜੀ ਲੱਗੇ ਸਾਰੀ ਖਲਕਤ ਆਈ। ਸਾਧੂ ਸਿੰਘ ਸੈਰੀ ਨੂੰ ਜਸਵਿੰਦਰ ਵੀ ਸਤਿਕਾਰੇ ਜੀ, ਜਸਵਿੰਦਰ ਵੀ ਸਤਿਕਾਰੇ। ਉਹ ਰੱਬੀ ਜੋਤ ਕੁੜੇ, ਭੈਣ ਜੀ ਮੈਂ ਜਾਵਾਂ ਬਲਿਹਾਰੇ।